ਉਹ ਅਸੀਂ ਜ਼ਾਹਰ ਕਰਨ ਲਈ ਇੱਥੇ ਆਏ ਆ। ਕਿਸੇ ਦੀ ਜਾਇਦਾਦ, ਕਿਉਂਕਿ ਸਰਕਾਰ ਜਿਹੜੀ 5 ਸਾਲ ਲਈ ਲੋਕ ਚੁਣਦੇ ਆ, ਕੋਈ ਗੱਲ ਨਹੀਂ।
ਕੱਢ ਲੈਣ ਦੋ ਭਰਾ ਯਾਰ।
ਐਸਡੀਐਮ ਸਾਹਿਬ ਆਏ ਆ, welcome. ਅਸੀਂ ਉਹਨਾਂ ਨੂੰ ਇਹ ਦੱਸਣਾ ਵੀ ਚਾਹੁੰਦੇ ਆ ਵੀ ਸਾਡਾ ਮਕਸਦ ਕੀ ਹੈ ਇੱਥੇ ਆਉਣ ਦਾ। ਅਸੀਂ 2 ਤਰੀਕ ਨੂੰ ਲੁਧਿਆਣੇ ਬਿਜਲੀ ਮੰਤਰੀ ਦੀ ਰਿਹਾਇਸ਼ ਤੇ ਇਸੇ ਤਰ੍ਹਾਂ ਦਾ ਪ੍ਰਦਰਸ਼ਨ ਕਰਕੇ ਆਏ ਆ, ਲੇਕਿਨ ਸਰਕਾਰ ਦੀ ਇੰਨੀ ਨੀਤੀ ਨਾ ਪੱਖੀ ਆ ਕਿ ਸਰਕਾਰ ਕਿਤੇ ਟੇਬਲ ਤੇ ਬੈਠ ਕੇ ਬੈਠਣ ਲਈ ਤਿਆਰ ਨਹੀਂ। ਸਰਕਾਰ ਸਾਨੂੰ ਕਨਵਿੰਸ ਕਰਾਵੇ, ਮਾਨਯੋਗ ਮੁੱਖ ਮੰਤਰੀ ਸਾਹਿਬ ਕਨਵਿੰਸ ਕਰਾਉਣ ਵੀ ਜਿਹੜੀਆਂ ਇਹ ਜ਼ਮੀਨਾਂ ਇਹ ਵੇਚ ਕੇ ਪੰਜਾਬ ਕਿੰਨੇ ਕੁ ਸਾਲ ਚੱਲ ਸਕਦਾ, ਦੱਸਣ ਇਹ ਸਾਨੂੰ ਵੀ ਕੋਈ ਪੰਜਾਬ ਇਹ 100 ਕੁ ਸਾਲ ਚੱਲ ਜੂਗਾ ਜ਼ਮੀਨਾਂ ਵੇਚ ਕੇ? ਜਿੱਦਣ ਤੁਸੀਂ ਰਾਜ ਭਾਗ ਸੰਭਾਲਣਾ ਸੀ, ਕੀ ਤੁਹਾਡੇ ਏਜੰਡੇ ਦੇ ਵਿੱਚ ਇਹ ਗੱਲ ਹੈਗੀ ਸੀ? ਕੀ ਤੁਹਾਡਾ ਜਿਹੜਾ ਚੋਣ ਮਨੋਰਥ ਪੱਤਰ ਆ ਉਹਦੇ 'ਚ ਹੈ ਸੀ? ਵੀ ਇਸੇ ਤਰ੍ਹਾਂ ਜਿਹੜਾ ਬਿਜਲੀ ਐਕਟ ਕੇਂਦਰ ਦੀ ਸਰਕਾਰ ਨੇ 9 ਅਕਤੂਬਰ ਨੂੰ ਸਟੇਟਾਂ ਦੇ ਸਾਹਮਣੇ ਭੇਜਿਆ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ, ਤੁਸੀਂ ਵਿਧਾਨ ਸਭਾ ਦਾ ਸੈਸ਼ਨ ਅਨੰਦਪੁਰ ਸਾਹਿਬ ਕਰੋ, ਚਾਹੇ ਕਿਤੇ ਕਰੋ, ਅਸੈਂਬਲੀ ਦੇ ਵਿੱਚ ਕਰੋ, ਤਰਨ ਤਾਰਨ ਕਰੋ, ਅਸੀਂ ਕਹਿਣਾ ਚਾਹੁੰਦੇ ਆ ਉਸ ਸੈਸ਼ਨ ਦੇ ਵਿੱਚ ਤੁਸੀਂ ਕਰਨਾ ਕੀ ਆ, ਇਹ ਦੱਸੋ ਲੋਕਾਂ ਨੂੰ। ਉਸ ਸੈਸ਼ਨ ਦੇ ਵਿੱਚ ਸਾਡੀ ਮੰਗ ਆ ਕਿ ਜਿਹੜਾ ਕੇਂਦਰ ਦੀ ਮੋਦੀ ਸਰਕਾਰ ਨੇ ਇਹ ਬਿਜਲੀ ਐਕਟ 2025 ਦਾ ਖਰੜਾ ਭੇਜਿਆ, ਜਿਹੜਾ ਸਾਰੇ ਦੇਸ਼ ਦਾ ਪਾਵਰ ਸੈਕਟਰ ਹੜੱਪ ਜੇਗਾ, ਇਹ ਸਬਸਿਡੀਆਂ ਜਾਂਦੀਆਂ ਰਹਿਣਗੀਆਂ, ਕਿਸਾਨ ਖੇਤੀ ਤੋਂ ਬਾਹਰ ਹੋ ਜਾਣਗੇ। ਉਸ ਖਰੜੇ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਰੱਦ ਕਰਕੇ ਭੇਜੋ ਮੋਦੀ ਸਾਹਿਬ ਨੂੰ ਵੀ ਇਹ ਸਾਨੂੰ ਮਨਜ਼ੂਰ ਨਹੀਂ, ਪੰਜਾਬ ਨੂੰ ਘੱਟੋ ਘੱਟ ਇਹ ਮਨਜ਼ੂਰ ਨਹੀਂ। ਇਹ 600 ਯੂਨਿਟ ਵੀ ਨਹੀਂ ਰਹਿਣਾ, ਇਹ ਕਿਸਾਨਾਂ ਦੇ ਜਿਹੜੇ ਟਿਊਬਵੈੱਲ ਚੱਲਦੇ ਉਹ ਵੀ ਨਹੀਂ ਚੱਲਣੇ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਐਸਡੀਐਮ ਸਾਹਿਬ ਆਉਣ, ਇਹ ਸਾਡੇ ਮੰਗ ਪੱਤਰ ਦੇ ਵਿੱਚ ਕੋਈ 16% ਅਸੀਂ ਡੀਏ ਲੈਣਾ ਇਹਨਾਂ ਕੋਲੋਂ, ਲੇਕਿਨ ਸਾਡਾ ਅੱਜ ਦਾ ਇਸ ਮੰਗ ਪੱਤਰ ਦੇ ਵਿੱਚ ਕੁਝ ਨਹੀਂ ਹੈਗਾ। ਅਸੀਂ ਸਿਰਫ ਪ੍ਰਾਪਰਟੀਆਂ।